ਮੈਂ ਕਿਤੇ ਬਾਹਰ ਗਿਆ ਆ ਸੀ ਮੇਰੇ ਮਗਰੋਂ ਮਕੀ ਮੰਦਿਰ ਦੇ ਵਿੱਚ ਚੋਰੀ ਹੋਈ ਆ ਠੀਕ ਆ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੇ ਅੰਦਰ ਉਹ ਲੈ ਕੇ ਇਹਨੇ ਕੱਢ ਕੇ ਜੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸੂਲ ਦੀਆਂ ਕੀਤਾ ਗਿਆ ਆ ਮੇਰਾ ਨਾਮ ਵਰਨਮਈਨ ਲਾਲ ਦਵਾਰਾ ਉਮਰਪੁਰਾ ਮੰਦਿਰ ਚੋਂ ਮੈਂ ਪ੍ਰਧਾਨ ਹਾਂ ਜੀ ਉੱਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਆ ਸੀ ਮੇਰੇ ਮਗਰੋਂ ਮਗੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ ਠੀਕ ਹੈ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਸੀ ਮੰਦਿਰ 'ਚ ਉਹ ਵੀ ਲੈ ਗਏ ਨੇ ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ ਸੀ ਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਹੈ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾ ਕਹੋਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਮਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਿਮਾਂਡ ਲਿਆ ਹੈ ਉਹਨੂੰ ਉਹ ਅੱਗੋਂ ਮਕੀ ਥੋੜੀ ਬਹੁਤੀ ਰੇਡ ਰਿਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਭਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਕੱਲੀਆਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਡਿੰਗਾ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਆ ਉਹ ਗੋਲ ਉਹ ਵੀ ਤੋੜੀ ਗਈ ਆ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70-80 ਹਜ਼ਾਰ ਨਿਕਲਦਾ ਸੀ ਸਰਸਤਰਿਆ ਰੁਪਿਆ ਸਾਡੇ ਮੰਗੀ ਮੰਦਰ ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮ ਹੈ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਬਈ ਮੰਦਰ ਜੇ ਕਿ ਕੀ ਕੀ ਗਿਆ ਕੋਇਆ ਉਹ ਸਾਰਾ ਹੀ ਆਪਣਾ ਆਰਮਨ ਸਟੇਟ ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਸਕਦਾ ਹੈ ਬਾਕੀ ਉਹਨਾਂ ਦੇ ਹੁਣ ਭਰੋਸਾ ਹੈ ਪੂਰਾ ਕਿ ਜੇ ਉਹ ਤਿੰਨ ਦਿਨਾਂ ਦੇ ਵਿੱਚ ਚੋਰ ਵੀ ਫਰਸਦੇ ਤੇ ਸਾਡਾ ਪਿਆ ਹੈ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਹੈ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ਦੇ ਬੀ ਟਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝੋ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਮੰਦਭਾਗੀ ਮਕੀ ਘਟਨਾ ਹੈ ਇਹ ਕਿ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਆ ਕਿ ਥੋੜਾ ਜਿਹਾ ਰਹਾ ਨੂੰ ਸ਼ਕਤੀ ਵਧਾਈ ਜਾਏ ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ ਤਕਰੀਬਨ 4 ਗੋਲਕਾਂ ਮੰਦਰ ਵਿੱਚੋਂ ਚੁੱਕ ਗਏ ਕੋਈ 200 200 ਮੀਟਰ ਦੇ ਦੂਰੀ ਤੇ ਉਹਨਾਂ ਚੋਰੀ ਆਈ ਹੈ ਉਹਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਸੀ ਆਪਾਂ ਪੁਲਿਸ ਪ੍ਰਭਾਸਨ ਨੂੰ ਦਰਖਾਸਤ ਕੀਤੀ ਉਹਨਾਂ ਨੇ 34 ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮੈਕਮਾ ਚਾਹੇ ਸੀਐਸਟਾਫੇ ਚਾਹੇ ਹੋਰ ਵੀ ਪੁਲਿਸ ਮੈਕਾ ਜਿੰਨਾ ਵੀ ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ ਦੋ ਰਾਂ ਮੁਰਜ਼ਮ ਫੜਲੇ ਆ ਉਹਨਾਂ ਕੋਲੋਂ ਥੋੜੀ ਬਹੁਤਾ ਮਾਲ ਮਤਾ ਵੀ ਮਿਲਿਆ ਹੈ ਬਾਕੀ ਥੋੜਾ ਬੜਾ ਹੋਰ ਮਿਲੇਗਾ ਬਾਕੀ ਉਹਨਾਂ ਨੇ ਰਿਮਾਂਟ ਲੈ ਲਿਆ ਹੈ ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ 34 ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ ਜੈ ਸ਼੍ਰੀ ਭਾਲ ਆਗੇ 2-3 ਦਿਨ ਪਹਿਲਾਂ ਸ਼੍ਰੀ ਬਾਬਾ ਲਾਲ ਦੇਵ ਜੀ ਮੰਦਿਰ ਉਮਰਪੁਰੇ ਚੌਂਕ ਦੇ ਲਾਗੇ ਉੱਥੇ ਚੋਰੀ ਹੋਈ ਸੀ ਗੁਰਕਾਂ ਦੀ ਉਹ ਸੀਐਸਟਾਫ ਦੇ ਮਤਦਨ ਨਾਲ ਉਹ ਬੰਦੇ ਟੈਸਟ ਕਰ ਲਏ ਆ ਮੈਨੂੰ ਦਿੱਤਾ ਸੀ ਜਾਰੀ ਦੋ ਬੰਦੇ ਕਿਉਂ ਕੋਈ ਇਹਦਾ ਪਤਾ ਲੱਗਾ ਜੀ ਇਹ ਟਾਈਟਰ ਦੇ ਉੱਤੇ ਇਹ ਘਟਨਾ ਵੀ ਵਾਪਰਿਆ ਜੀ ਜੀ ਉਹ ਉਹਨਾਂ ਦਾ ਮੈਡੀਕਲ ਟੈਸਟ ਕਰਾਉਣ ਵਾਸਤੇ ਗਏ ਆ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ ਹਾਂਜੀ ਟੈਸਟ ਰਿਪੋਰਟ ਆਉਣ ਤੇ ਕਿ ਇਹ ਤੇ ਹੁਣ ਟੈਸਟ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ ਉਦੋਂ ਪਤਾ ਲੱਗੇਗਾ ਇਲਾਕੇ ਝੋੜੇ ਜੀ ਕੋਈ ਕਦੇ ਹੋਈ ਨਾ ਅਜੇ ਬਾਅਦ ਹੀ ਗਲਤ ਕਿੰਨੇ ਬੰਦੇ ਦੋ ਬੰਦੇ ਜੀ ਕਾਰਨ ਕੀ ਕੀਤਾ ਇਹ ਉਹ ਰੈਸ ਕੀਤਾ ਕੋਰਚ ਮਨਜੋ ਦਾਲ ਚ ਪੇਸ਼ ਕਰਾਂਗੇ